ਬੀਤੇ ਦਿਨਾਂ ਤੁਸੀਂ ਦੇਖਿਆ ਹੋਵੇਗਾ, ਜਿਨ੍ਹਾਂ ਲੋਕਾਂ ਦੇ ਪਾਕਿਸਤਾਨ ਦੇ ਵਿੱਚ ਤਾਰਾਂ ਜੁੜੀਆਂ ਨੇ, ਉਹਨਾਂ ਦੇ ਉੱਤੇ NIA ਨੇ ਵੱਡੀ ਰੇਡਾਂ ਕਰਕੇ ਕਾਰਵਾਈ ਕੀਤੀ ਹੈ। ਭਾਵੇਂ ਜੋਤੀ ਮਲਹੋਤਰਾ ਦੀ ਗੱਲ ਕਰੀਏ ਜਾਂ ਫਿਰ ਹੋਰ ਕਈ ਨੌਜਵਾਨ ਯੂਟਿਊਬਰ ਨੇ, ਉਹਨਾਂ ਨੂੰ NIA ਨੇ ਗ੍ਰਿਫਤਾਰ ਕੀਤਾ ਹੈ। ਤੇ ਇਸੇ ਨੂੰ ਲੈ ਕੇ NIA ਦੀ ਇੱਕ ਹੋਰ ਰੇਡ ਹੋਈ ਹੈ ਪੰਜਾਬ ਦੇ ਵਿੱਚ। ਮਾਨਸਾ ਜ਼ਿਲ੍ਹੇ ਦੇ ਬੁਢਲਾਡਾ ਕਸਬੇ ਵਿੱਚ ਰਹਿਣ ਵਾਲਾ ਨੌਜਵਾਨ ਸੁਖਬੀਰ, ਜਿਸ ਦੇ ਘਰ ਦੇ ਉੱਤੇ ਰੇਡ ਪਈ ਹੈ NIA ਦੀ, ਡੇਢ ਘੰਟੇ ਦੇ ਸਿਰ ਕੀ ਤਲਾਸ਼ੀ ਘਰ ਦੀ ਲਈ ਗਈ ਹੈ। ਦੂਜੇ ਪਾਸੇ ਘਰ ਦੇ ਵਿੱਚ ਸੁਖਬੀਰ ਮੌਜੂਦ ਨਹੀਂ ਸੀ, ਪਰ ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਜਦੋਂ NIA ਦੀ ਟੀਮਾਂ ਆਈਆਂ, ਉਹਨਾਂ ਵੱਲੋਂ ਬਰੀਕੀ ਦੇ ਨਾਲ ਪੂਰੇ ਘਰ ਦੀ ਜਾਂਚ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਸੁਖਬੀਰ ਦੇ ਲਿੰਕ ਜੋ ਚੈਟ ਹੈ, ਉਹ ਸ਼ਹਿਜ਼ਾਦ ਭੱਟੀ, ਜੋ ਡੌਨ ਹੈ ਪਾਕਿਸਤਾਨ ਦਾ, ਉਸ ਦੇ ਨਾਲ ਜੁੜੇ ਨੇ, ਜਿਸ ਨੂੰ ਲੈ ਕੇ ਇਹ ਕਾਰਵਾਈ ਹੋਈ ਹੈ। NIA ਨੇ ਕਾਰਵਾਈ ਕੀਤੀ ਹੈ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਪਹਿਲਾਂ ਵੀ ਦੱਸ ਦਿੰਦੇ ਹਾਂ, ਜਦੋਂ ਵੀ NIA ਨੇ ਆਪਣੀ ਟੈਕਨੀਕਲ ਤਰੀਕੇ ਦੇ ਨਾਲ ਇਸ ਤਰੀਕੇ ਦੇ ਯੂਟਿਊਬਰਾਂ ਨੂੰ ਪੂਰੇ ਪੰਜਾਬ, ਹਰਿਆਣਾ ਦੇ ਵਿੱਚੋਂ ਲੱਭਿਆ, ਦੇਸ਼ ਦੇ ਵਿੱਚੋਂ ਲੱਭਿਆ, ਤਾਂ ਉਸ ਦੇ ਵਿੱਚ ਤੁਸੀਂ ਦੇਖੋ ਕਿ ਕਿਵੇਂ ਜੋਤੀ ਮਲਹੋਤਰਾ ਦੇ ਪਹਿਲਾਂ ਤਾਰ ਜੁੜਨ ਦੀ NIA ਨੇ ਗੱਲ ਆਖੀ ਹੈ। ਦੂਜੇ ਪਾਸੇ ਪੰਜਾਬ ਦੇ ਰੋਪੜ ਜ਼ਿਲ੍ਹੇ ਦਾ ਨੌਜਵਾਨ, ਉਸ ਨੂੰ ਦੇ ਵੀ ਤਾਰ ਜੁੜੇ ਸੀ। ਤਾਂ ਇਸ ਤਰੀਕੇ ਦੀਆਂ ਜਿਹੜੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ NIA ਵੱਲੋਂ, ਤਾਂ ਹੁਣ ਮਾਨਸਾ ਜ਼ਿਲ੍ਹੇ ਦੇ ਸੁਖਬੀਰ ਦੇ ਉੱਤੇ ਵੀ NIA ਨੇ ਸ਼ਿਕੰਜਾ ਕੱਸ ਦਿੱਤਾ ਹੈ। ਦੂਜੇ ਪਾਸੇ ਜੋ ਤਲਾਸ਼ੀ ਲਈ ਜਾ ਰਹੀ ਸੀ ਤੇ ਨਾਲ ਦੀ ਨਾਲ NIA ਦੀ ਟੀਮਾਂ ਨੇ ਪਰਿਵਾਰ ਨੂੰ ਇਹ ਗੱਲ ਆਖੀ ਹੈ ਕਿ ਸੁਖਬੀਰ ਨੂੰ ਚੰਡੀਗੜ੍ਹ ਪੇਸ਼ ਕੀਤਾ ਜਾਵੇ ਉਹਨਾਂ ਦਫ਼ਤਰ ਦੇ ਵਿੱਚ, ਨਹੀਂ ਤਾਂ ਫਿਰ ਰੇਡਾਂ ਹੋਣਗੀਆਂ, ਫਿਰ ਉਹਨਾਂ ਦੇ ਵਾਰੰਟ ਵੀ ਨਿਕਲ ਸਕਦੇ ਨੇ। ਇਸ ਤਰੀਕੇ ਦੀ ਜਿਹੜੀ ਕਾਰਵਾਈ ਹੋਈ ਹੈ ਤਾਂ ਤੁਸੀਂ
ਸਰ, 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 ਥੋੜਾ ਬਰੀਫ ਕਰ ਦੀਜੀਏ ਸਰ। ਸਰ, ਬਰੀਫ ਕਰਿਏ, ਕਿਸ ਕਿਸ ਰੇਡ ਤੇ ਹੋਈ ਹੈ, ਕਿਸ ਕਿਸ ਹੋਈ ਹੈ, ਦੱਸ ਦੋ ਸਰ, ਮਾੜਾ ਬਰੀਫ ਕਰ ਦਿਓ ਸਰ, ਬਰੀਫ ਕਰ ਦੋ ਥੋੜਾ।
ਦੱਸ ਦਿਓ ਜੀ, ਕੌਣ ਰੇਡ ਹੋਈ ਹੈ ਜੀ?
ਸਰ, ਬਰੀਫ ਕਰ ਦੋ ਥੋੜਾ। ਸਰ, ਬਰੀਫ ਕਰ ਦੋ ਥੋੜਾ, ਦੱਸ ਹੀ ਦੋ ਕੀ ਮਾਮਲਾ ਕੀ ਹੈ, ਕਿਹਦੇ ਘਰ ਰੇਡ ਹੋਈ ਹੈ, ਕਿਸ ਕਾਰਨ ਹੋਈ ਹੈ, ਮਾੜਾ ਦੱਸ ਦੋ ਸਰ, ਮਾੜਾ ਦੱਸ।
ਦੇਖ ਸਕਦੇ ਹੋ ਕਿ ਸ਼ਹਿਜ਼ਾਦ ਭੱਟੀ, ਜੋ ਕਿ ਪਿਛਲੇ ਦਿਨ ਕਾਫੀ ਸਰਗਰਮ ਸੀ, ਕਾਫੀ ਉਹਨਾਂ ਨੇ ਵੀਡੀਓ ਪਾ ਕੇ ਪੰਜਾਬ ਦੇ ਵਿੱਚ ਆਪਣੀ ਸਰਗਰਮੀ ਕੀਤੀ ਹੈ। ਤੇ ਜਲੰਧਰ ਦੇ ਵਿੱਚ ਵੀ ਦੱਸ ਦਿੰਦੇ ਹਾਂ ਕਿ ਜਦੋਂ ਗੋਲੀ ਚੱਲੀ ਹੈ, ਸ਼ਹਿਜ਼ਾਦ ਭੱਟੀ ਦਾ ਨਾਮ ਆਇਆ ਸੀ ਕਿ ਉਸ ਦੇ ਕਹਿਣ ਦੇ ਉੱਤੇ ਗੋਲੀ ਚੱਲੀ ਹੈ। ਤੇ ਇਸ ਤਰੀਕੇ ਦੀ ਕਾਰਵਾਈ ਜਿਹੜੀ ਹੋ ਰਹੀ ਹੈ, ਤਾਂ ਉਸੇ ਨੂੰ ਲੈ ਕੇ NIA ਪੂਰੀ ਸਖਤੀ ਦੇ ਵਿੱਚ ਹੈ। ਜੋ ਜੋ ਵੀ ਯੂਟਿਊਬਰ ਜਾਂ ਫਿਰ ਕੋਈ ਹੋਰ ਇਸ ਤਰੀਕੇ ਦਾ ਨੌਜਵਾਨ ਇਸ ਤਰੀਕੇ ਦੇ ਡੌਨ ਜਾਂ ਪਾਕਿਸਤਾਨ ਦੇ ਬੰਦਿਆਂ ਨਾਲ ਚੈਟ ਕਰਦਾ ਹੈ, ਕਾਲ ਕਰਦਾ ਹੈ, ਤਾਂ ਕੋਈ ਸੰਬੰਧ ਜੁੜਦਾ ਹੈ, ਤਾਂ ਉਹਨਾਂ ਨੂੰ NIA ਲਗਾਤਾਰ ਗ੍ਰਿਫਤਾਰੀ ਪਾ ਰਹੀ ਹੈ, ਰੇਡਾਂ ਕਰ ਰਹੀ ਹੈ। ਦੇਖਦੇ ਹਾਂ ਕਿ ਹੁਣ ਜੋ ਨੌਜਵਾਨ ਯੂਟਿਊਬਰ ਸੁਖਬੀਰ ਹੈ, ਉਹਦੇ ਘਰੋਂ ਕੀ ਬਰਾਮਦ ਹੁੰਦਾ ਹੈ, ਦੂਜੇ ਪਾਸੇ ਕਿਵੇਂ ਦੇ ਲਿੰਕ ਨੇ, ਇਹ ਸਾਰੇ ਖੁਲਾਸੇ NIA ਆਉਣ ਵਾਲੇ ਦਿਨਾਂ 'ਚ ਕਰ ਸਕਦੀ ਹੈ। ਪਰ ਸੁਖਬੀਰ ਕਿੱਥੇ ਹੈ, ਇਸ ਵਾਸਤੇ ਵੀ ਲਗਾਤਾਰ ਛਾਪੇਮਾਰੀ ਹੋ ਸਕਦੀ ਹੈ। ਪੇਸ਼ ਹੋਣ ਵਾਸਤੇ ਭਾਵੇਂ NIA ਨੇ ਕਹਿ ਦਿੱਤਾ ਹੈ, ਪਰ ਹੁਣ ਉਹ ਸਮੇਂ ਦੇ ਵਿੱਚ ਆਣ ਕੇ ਪੇਸ਼ ਹੁੰਦਾ ਹੈ ਤਾਂ ਕਿਤੇ ਨਾ ਕਿਤੇ ਜਿਹੜੀ ਇਨਕੁਆਇਰੀ ਹੈ ਖੁੱਲ੍ਹ ਸਕਦੀ ਹੈ, ਉਹਨਾਂ ਤੋਂ ਪੁੱਛਗਿੱਛ ਹੋ ਸਕਦੀ ਹੈ, ਰਿਮਾਂਡ ਲਿਆ ਜਾ ਸਕਦਾ ਹੈ। ਪਰ ਅਗਰ ਸੁਖਬੀਰ ਪੇਸ਼ ਨਹੀਂ ਹੁੰਦਾ ਤਾਂ ਉਸ ਦੀ ਗ੍ਰਿਫਤਾਰੀ ਵਾਸਤੇ ਛਾਪੇਮਾਰੀ ਵੀ ਕੀਤੀ ਜਾ ਸਕਦੀ ਹੈ। ਦੇਖਦੇ ਹਾਂ ਕਿ ਲਗਾਤਾਰ ਹੁਣ NIA ਇਸ ਤਰੀਕੇ ਦੇ ਯੂਟਿਊਬਰਾਂ ਦੇ ਉੱਤੇ ਕਾਰਵਾਈ ਕਰ ਰਹੀ ਹੈ, ਕਦੋਂ ਸੁਖਬੀਰ ਫੜਿਆ ਜਾਂਦਾ ਹੈ ਜਾਂ ਫਿਰ ਪੇਸ਼ ਹੁੰਦਾ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।